ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਹਜ਼ੂਰੀ 'ਚ ਮਸਤੂਆਣਾ ਸਾਹਿਬ ਵਿਖੇ ਜੁੜ ਬੈਠੀ ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਬੰਦਗੀ ਦੇ ਰੰਗ ਦੇ ਵਿੱਚ ਰੰਗੀ ਹੋਈ ਰੂਹ ਸੰਤ ਬਾਬਾ ਅਤਰ ਸਿੰਘ ਜੀ, ਉਹਨਾਂ ਦੀ ਯਾਦ ਦੇ ਵਿੱਚ ਇਕੱਠੇ ਹੋਏ ਹਾਂ। ਪਤਾ ਹੈ ਸਾਧ ਸੰਗਤ ਜੀ, ਅਸੀਂ ਉਹਨਾਂ ਨੂੰ ਕਿਉਂ ਯਾਦ ਕਰ ਰਹੇ ਹਾਂ? ਕਿਉਂਕਿ ਅੱਜ ਅਸੀਂ ਜਿਸ ਪੋਜੀਸ਼ਨ ਦੇ ਵਿੱਚ ਹਾਂ, ਸਾਨੂੰ ਇਸ ਪੋਜੀਸ਼ਨ ਦੇ ਵਿੱਚ ਪਹੁੰਚਾਉਣ ਦੇ ਲਈ ਸੰਤਾਂ ਦਾ ਬਹੁਤ ਵੱਡਾ ਯੋਗਦਾਨ ਹੈ। 1849 ਦੇ ਵਿੱਚ ਅੰਗਰੇਜ਼ਾਂ ਨੇ ਪੰਜਾਬ ਨੂੰ ਹੜੱਪ ਲਿਆ, ਖਾ ਲਿਆ, ਮਰਜ ਕਰ ਲਿਆ ਪੰਜਾਬ ਨੂੰ ਅੰਗਰੇਜ਼ਾਂ ਨੇ, ਤੇ ਕੌਮ ਉਦਾਸ ਹੋ ਗਈ। ਸੁਭਾਵਿਕ ਹੀ ਹੈ, 50 ਸਾਲ ਤੋਂ, 60 ਸਾਲ ਤੋਂ ਬੰਦਾ ਇੱਕ ਘਰ 'ਚ ਰਹਿ ਰਿਹਾ, ਤੁਸੀਂ ਉਹਦੇ ਪਰਿਵਾਰ ਸਹਿਤ ਉਹਨੂੰ ਬਾਂਹ ਫੜ ਕੇ ਘਰੋਂ ਸੜਕ ਤੇ ਬਿਠਾ ਦਿੰਦੇ ਹੋ, ਤੇ ਉਹਦੇ 'ਚ ਉਦਾਸੀ ਤਾਂ ਆਉਂਦੀ ਹੈ। ਅੰਗਰੇਜ਼ਾਂ ਨੇ ਕਈ ਸਿੱਖਾਂ ਨੂੰ ਪੈਨਸ਼ਨਾਂ ਦੇ ਕੇ ਘਰਾਂ ਨੂੰ ਤੋਰਤਾ, ਕਈਆਂ ਨੂੰ ਜੇਲ੍ਹਾਂ 'ਚ ਬੰਦ ਕਰਤਾ, ਕਈਆਂ ਨੂੰ ਕਾਲੇ ਪਾਣੀ ਭੇਜਤਾ। ਬਾਅਦ ਦੇ ਵਿੱਚ ਜਿਨ੍ਹਾਂ ਨੂੰ ਪੈਨਸ਼ਨਾਂ ਦਿੱਤੀਆਂ, ਉਹਨਾਂ ਦੀਆਂ ਪੈਨਸ਼ਨਾਂ ਹੌਲੀ ਹੌਲੀ ਘਟਾ ਕੇ ਬੰਦ ਕਰਤੀਆਂ। ਸਿੱਖ ਬੜੇ ਨਿਰਾਸ਼ ਹੋਏ ਔਰ ਨਿਰਾਸ਼ਾ ਦਾ ਆਲਮ ਇਸ ਕਦਰ ਪਸਰ ਗਿਆ ਕਿ ਜਿਹੜੇ ਗੈਰ ਸਿੱਖ ਸੀ, ਉਹਨਾਂ ਨੇ ਸਿੱਖੀ ਤੋਂ ਮੂੰਹ ਮੋੜਨਾ ਜਿਹੜਾ ਸੀ ਸ਼ੁਰੂ ਕਰਤਾ। ਇਹ ਵੀ ਕਿਹਾ ਜਾਂਦਾ ਹੈ ਕਿ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੇ ਵਿੱਚ ਸਿੱਖਾਂ ਦੀ ਗਿਣਤੀ ਜਿਹੜੀ ਹੈ ਬਹੁਤ ਜ਼ਿਆਦਾ ਸੀ, ਪਰ ਜਦੋਂ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਖਤਮ ਹੋਇਆ ਤੇ ਸਿੱਖਾਂ ਦੀ ਗਿਣਤੀ ਜਿਹੜੀ ਸੀ ਉਹ 25% ਰਹਿ ਗਈ। ਜਿਨ੍ਹਾਂ ਨੇ ਰਾਜ ਦੇ ਸੁੱਖ ਵਾਸਤੇ ਪੱਗਾਂ ਸਜਾਈਆਂ ਸੀ, ਜਦੋਂ ਰਾਜ ਬਦਲ ਗਿਆ, ਉਹਨਾਂ ਨੇ ਪੱਗਾਂ ਲਾਹ ਕੇ ਟੋਪੀਆਂ ਲੈ ਲਈਆਂ ਅੰਗਰੇਜ਼ਾਂ ਵਾਲੀਆਂ। ਐਸੇ ਭਿਆਨਕ ਦੌਰ ਦੇ ਵਿੱਚ।